ਲੁਧਿਆਣਾ ਦੇ ਜਗਰਾਉਂ ਸਥਿਤ ਸਿੱਧਵਾਂ ਬੇਟ ਰੋਡ ਤੇ ਅੱਜ ਦੁਪਹਿਰ 3 ਵਜੇ ਇੱਕ ਦਿਲ ਦਹਿਲਾ ਦੇਣ ਵਾਲਾ ਸੜਕ ਹਾਦਸਾ ਵਾਪਰਿਆ। ਇੱਕ ਤੇਜ਼ ਰਫ਼ਤਾਰ ਟਰੱਕ ਪਲਟਣ ਕਾਰਨ ਦੋ ਮਾਸੂਮ ਬੱਚਿਆਂ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾਂ ਦੀ ਪਛਾਣ 5 ਸਾਲਾ ਗੋਪਾਲ ਅਤੇ 7 ਸਾਲਾ ਪਿੰਕੀ ਵਜੋਂ ਹੋਈ ਹੈ, ਜੋ ਕਿ ਭੈਣ ਭਰਾ ਹਨ। ਜਾਣਕਾਰੀ ਅਨੁਸਾਰ ਪੱਥਰਾਂ ਦੇ ਨਾਲ ਲੱਦਿਆ ਇੱਕ ਟਰੱਕ ਅਚਾਨਕ ਬੇਕਾਬੂ ਹੋ ਕੇ ਸੜਕ ਕੰਢੇ ਬਣੀ ਝੋਪੜੀ ਤੇ ਜਾ ਪਲਟਿਆ। ਇਸ ਭਿਆਨਕ ਹਾਦਸੇ ਵਿੱਚ ਝੋਪੜੀ ਵਿੱਚ ਸੌ ਰਹੇ ਦੋ ਮਾਸੂਮ ਬੱਚਿਆਂ ਦੀ ਜਾਨ ਚਲੀ ਗਈ, ਜਦਕਿ ਦੋ ਹੋਰ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਸਿੱਧਵਾਂ ਬੇਟ ਵਾਲੇ ਪਾਸੇ ਤੋਂ ਆ ਰਿਹਾ ਇਹ ਟਰੱਕ ਜਗਰਾਉਂ ਨੇੜੇ ਬਣੀ ਸੇਮ ਦੇ ਨੇੜੇ ਅਚਾਨਕ ਪਲਟ ਗਿਆ। ਜਿੱਥੇ ਟਰੱਕ ਪਲਟਿਆ, ਉੱਥੇ ਖਿਡੌਣੇ ਵੇਚਣ ਵਾਲੇ ਮਜ਼ਦੂਰ ਪਰਿਵਾਰ ਨੇ ਆਪਣੇ ਬੱਚਿਆਂ ਸਮੇਤ ਝੋਪੜੀ ਪਾ ਰੱਖੀ ਸੀ। ਟਰੱਕ ਦੇ ਪਲਟਣ ਨਾਲ ਭਾਰੀ ਪੱਥਰ ਝੋਪੜੀ ਤੇ ਡਿੱਗ ਪਏ, ਜਿਸ ਕਾਰਨ 7 ਸਾਲਾ ਬੱਚੀ ਪਿੰਕੀ ਅਤੇ ਉਸਦੇ 5 ਸਾਲਾ ਭਰਾ ਗੋਪਾਲ ਪੱਥਰਾਂ ਹੇਠ ਦਬ ਕੇ ਮੌਕੇ ਤੇ ਹੀ ਮਾਰੇ ਗਏ। ਘਟਨਾ ਸਥਾਨ ਮੌਕੇ ਤੇ ਪੁੱਜੀ ਰਾਹਤ ਟੀਮ ਨੇ 2 ਘੰਟੇ ਦੀ ਸਖਤ ਜਦੋਜਹਿਦ ਤੋਂ ਬਾਅਦ ਦੋ ਹੋਰ ਬੱਚਿਆਂ ਸੰਦੀਪ ਤੇ ਮਨਦੀਪ ਨੂੰ ਪੱਥਰਾਂ ਹੇਠੋਂ ਜਿਉਂਦਾ ਕੱਢ ਲਿਆ, ਪਰ ਉਹਨਾਂ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ, ਜੋ ਕਿ ਜਗਰਾਉਂ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਇਸ ਦਰਮਿਆਨ ਟਰੱਕ ਵਿੱਚ ਫਸਿਆ ਡਰਾਈਵਰ ਅਗਲੇ ਸ਼ੀਸ਼ੇ ਨੂੰ ਤੋੜ ਕੇ ਮੌਕੇ ਤੋਂ ਫਰਾਰ ਹੋ ਗਿਆ। ਇਹ ਹਾਦਸਾ ਸੜਕ ਕੰਢੇ ਰਹਿ ਰਹੇ ਗਰੀਬ ਮਜ਼ਦੂਰ ਪਰਿਵਾਰਾਂ ਦੀ ਅਸੁਰੱਖਿਅਤ ਜ਼ਿੰਦਗੀ ਦੀ ਇੱਕ ਹੋਰ ਦਰਦਨਾਕ ਦਾਸਤਾਨ ਬਿਆਨ ਕਰਦਾ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਫਰਾਰ ਡਰਾਈਵਰ ਦੀ ਭਾਲ ਜਾਰੀ ਹੈ।